ਮੇਰੀ retirement ਜੇ 58 ਸਾਲ ਉਮਰ ਦੇਖ ਕੇ ਕਰੋ ਤਾਂ ਫਿਰ ਮੇਰੀ 3.5 ਸਾਲ ਦੇ ਕਰੀਬ ਅਜੇ ਜੌਬ ਰਹਿੰਦੀ ਸੀ, ਪਰ ਮੈਂ ਵੋਲੰਟਰੀਲੀ ਆਪਣੀ retirement ਲਈ ਆ। ਮੈਂ ਉਹਦਾ ਮੇਰਾ ਕੋਈ ਆਪਣਾ ਵਿਜ਼ਨ ਹੈ, ਆਪਣਾ ਕੋਈ ਮੇਰਾ ਮਕਸਦ ਹੈ।
ਰਾਜਨੀਤੀ ਦੇ ਵਿੱਚ ਵੀ ਜਾ ਰਹੇ ਆ, ਉਹਦੇ ਬਾਰੇ ਕੀ ਕਹੋਗੇ ਜੀ?
ਅੱਜ ਦੀ ਡੇਟ 'ਚ ਤਾਂ ਕੁਛ ਨਹੀਂ ਮੈਂ ਕਹੂੰਗਾ। ਅੱਜ ਤਾਂ ਇੰਜੋਏ ਕਰਦਾ retirement ਦਾ, ਕੱਲ੍ਹ ਨੂੰ ਮੈਂ ਦੱਸੂੰਗਾ ਕਿੱਧਰ ਜਾਣਾ। ਇੱਥੇ ਕਈ ਮੇਰੀਆਂ ਉਸ ਸੇਵਾ ਲਈ ਮੇਰੀਆਂ ਪਾਬੰਦੀਆਂ ਮੇਰੇ 'ਤੇ, ਜਿਹਦੇ 'ਚ ਮੈਂ ਇੰਨਾ ਖੁੱਲ੍ਹ ਕੇ ਨਹੀਂ ਕੰਮ ਕਰ ਸਕਦਾ। ਮੈਨੂੰ ਲੱਗਦਾ ਵੀ ਮੇਰਾ ਜਿਹੜਾ ਪੋਟੈਂਸ਼ੀਅਲ ਆ, ਜਿੰਨਾ ਮੇਰੇ 'ਚ ਕੰਮ ਕਰਨ ਦਾ ਜਜ਼ਬਾ ਆ, ਉਹ ਡਾਊਨ ਹੋ ਜਾਂਦਾ, ਡਿਕਲਾਈਨ ਹੋ ਜਾਂਦਾ ਆ। ਔਰ ਮੈਂ ਕਈ ਚੀਜ਼ਾਂ 'ਚ ਚਾਹੁੰਦਾ ਹੁੰਦਾ ਅੱਗੇ ਵੱਧ ਕੇ ਕੰਮ ਕਰਾਂ, ਮੈਂ ਨਹੀਂ ਕਰ ਸਕਦਾ। ਮੈਂ ਉਹ ਜਿਹੜੀ ਲਿਮਟ ਮੇਰੇ 'ਤੇ ਲੱਗੀ, ਸੀਮਾ ਲੱਗੀ ਆ, ਉਹਨੂੰ ਮੈਂ ਹਟਾਉਣਾ ਚਾਹੁੰਦਾ ਸੀ। ਉਹ ਸੀਮਾ ਨੂੰ ਹਟਾਉਣ ਲਈ ਮੈਂ 3.5 ਸਾਲ ਪਹਿਲਾਂ retirement ਲਈ ਆ। ਐਂਟੀ ਸੋਸ਼ਲ ਹੈ, ਸਮਾਜ ਦੇ ਐਂਟੀ ਹੈ ਉਹ। ਮੈਨੂੰ ਲੱਗਦਾ ਵੀ ਉਹ ਖੁਸ਼ ਹੈ ਤਾਂ ਕੋਈ ਐਡੀ ਗੱਲ ਨਹੀਂ, ਉਹ ਖੁਸ਼ ਹੈ ਮੇਰੇ ਜਾਣ ਨਾਲ। ਉਹਨਾਂ ਨੂੰ ਮਿਸ ਤਾਂ ਕਰਦਾ ਹੀ ਆ, ਉਹ ਨਹੀਂ ਵੀ ਅੱਜ ਇਸ ਦੁਨੀਆ 'ਚ ਹੈਗੇ, ਜਿੱਥੇ ਵੀ ਹੋਣਗੇ ਉਹਨਾਂ ਨੂੰ ਨਾਰਾਜ਼ ਨਹੀਂ ਕਰੂੰਗਾ, ਕੋਸ਼ਿਸ਼ ਕਰੂੰਗਾ ਉਹ ਰੁੱਸਣ ਨਾ ਕਦੀ, ਵੀ ਮੇਰਾ ਕੋਈ ਕਰਮ ਇੱਦਾਂ ਦਾ ਨਾ ਹੋਵੇ ਜਿਸ ਤੋਂ ਉਹਨਾਂ ਨੂੰ, ਜਿੱਥੇ ਵੀ ਆ, ਉਹਨਾਂ ਨੂੰ ਠੇਸ ਲੱਗੇ, ਉਹ ਹਰਟ ਹੋਣ, ਮੈਂ ਨਹੀਂ ਚਾਹੂੰਗਾ।
ਰੇਡਾਂ ਮਾਰਨ ਵਾਲੇ ਧਾਕੜ ਅਫਸਰ ਨੇ ਛੱਡੀ ਆਪਣੀ ਸ਼ਾਹੀ ਨੌਕਰੀ। ਤੁਹਾਨੂੰ ਦੱਸਦੇ ਕਿ ਅੱਜ ਤੋਂ ਬਾਅਦ ਤੁਸੀਂ ਇਸ ਧਾਕੜ ਅਫਸਰ ਦੀਆਂ ਰੇਡਾਂ ਨਹੀਂ ਦੇਖ ਪਾਓਗੇ, ਕਿਉਂਕਿ ਇਸ ਧਾਕੜ ਅਫਸਰ ਨੇ ਹੁਣ ਆਪਣੀ ਸ਼ਾਹੀ ਨੌਕਰੀ ਛੱਡ ਦਿੱਤੀ ਹੈ ਤੇ 30 ਸਾਲਾਂ ਦੀ ਨੌਕਰੀ ਕਰਕੇ ਅੱਜ ਧਾਕੜ ਅਫਸਰ ਨੇ retirement ਲੈ ਲਈ ਹੈ। ਤੇ ਅੱਜ ਹੁਸ਼ਿਆਰਪੁਰ ਦੇ ਵਿੱਚ ਸਿਹਤ ਵਿਭਾਗ ਤੇ ਸਟਾਫ ਦੇ ਵੱਲੋਂ dr. lakhvir Singh ਨੂੰ ਨਿੱਘੀ ਵਿਦਾਇਗੀ ਦਿੱਤੀ ਹੈ ਤੇ ਇਸ ਦੌਰਾਨ retirement ਲੈਣ ਸਮੇਂ dr. lakhvir Singh ਭਾਵੁਕ ਵੀ ਹੋਏ ਨੇ।
ਮੇਰੀ retirement ਜੇ 58 ਸਾਲ ਉਮਰ ਦੇਖ ਕੇ ਕਰੋ ਤਾਂ ਫਿਰ ਮੇਰੀ 3.5 ਸਾਲ ਦੇ ਕਰੀਬ ਅਜੇ ਜੌਬ ਰਹਿੰਦੀ ਸੀ, ਪਰ ਮੈਂ ਵੋਲੰਟਰੀਲੀ ਆਪਣੀ retirement ਲਈ ਆ। ਅਤੇ ਮੈਂ ਉਹਦਾ ਮੇਰਾ ਕੋਈ ਆਪਣਾ ਵਿਜ਼ਨ ਹੈ, ਆਪਣਾ ਕੋਈ ਮੇਰਾ ਮਕਸਦ ਹੈ, ਅਤੇ ਅੱਜ ਤੋਂ ਬਾਅਦ ਮੈਂ ਉਸ ਮਕਸਦ ਬਾਅਦ ਪੂਰੀ ਤਰ੍ਹਾਂ ਡੈਡੀਕੇਟ ਹੋ ਜਾਊਂਗਾ। ਕਮਿਟਮੈਂਟ ਮੇਰੀ ਜਿਹੜੀ ਆ, ਉਹਦੇ ਲਈ ਮੈਂ ਵਚਨਬੱਧ ਰਹੂੰਗਾ ਜੋ ਕੀਤਾ।
ਸਰ, ਸੁਣਨ ਚ ਆ ਰਿਹਾ ਕਿ ਤੁਸੀਂ ਰਾਜਨੀਤੀ ਦੇ ਵਿੱਚ ਵੀ ਜਾ ਰਹੇ ਹੋ, ਉਹਦੇ ਬਾਰੇ ਕੀ ਕਹੋਗੇ ਜੀ?
ਅੱਜ ਦੀ ਡੇਟ 'ਚ ਤਾਂ ਕੁਛ ਨਹੀਂ ਮੈਂ ਕਹੂੰਗਾ। ਅੱਜ ਤਾਂ ਇੰਜੋਏ ਕਰਦਾ retirement ਦਾ, ਕੱਲ੍ਹ ਨੂੰ ਮੈਂ ਦੱਸੂੰਗਾ ਕਿੱਧਰ ਜਾਣਾ। ਅੱਜ ਤਾਂ ਮੈਂ ਸਰਕਾਰੀ ਕਰਮਚਾਰੀ, ਸਰਕਾਰੀ ਅਫਸਰ ਹਾਂ। ਕੱਲ੍ਹ ਤੋਂ ਫਿਰ ਮੇਰਾ ਇਹ ਰਿਸਟ੍ਰਿਕਸ਼ਨਸ ਨਹੀਂ ਰਹਿਣੀਆਂ, ਫਿਰ ਮੈਂ ਬੜਾ ਕੁਛ ਕਹੂੰਗਾ। ਅੱਜ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਵੀ ਦੇਖੋ, ਇੰਜੋਏ ਕਰੋ retirement ਆਪਣੀ ਨੂੰ। ਅੱਜ ਡੇ ਸਰਕਾਰੀ ਆ, ਕੱਲ੍ਹ ਨੂੰ ਦੇਖਾਂਗੇ।
ਸਰ, ਜਿਹੜੇ ਸ਼ਹਿਰ ਵਾਸੀ ਤੁਹਾਡੇ ਖੌਫ ਤੋਂ ਜਿੱਥੋਂ ਤੁਸੀਂ ਲੰਘਦੇ ਸੀਗੇ, ਯਾਰ ਫੂਡ ਸੇਫਟੀ ਆਫੀਸਰ ਨੇ ਆਉਣਾ ਹੈ, ਤੇ ਹੁਣ ਸ਼ਹਿਰ ਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਇਹ ਕਹਿਣਾ ਚਾਹੁੰਦਾ, ਖੌਫ ਨਾਲ ਕਦੀ ਕੋਈ ਚੀਜ਼ ਠੀਕ ਨਹੀਂ ਹੋ ਸਕਦੀ। ਜੇ ਤੁਸੀਂ ਕਹੋ NDPS act ਨਾਲ ਨਸ਼ਾ ਰੁਕ ਜਾਊਗਾ, ਨਹੀਂ ਰੁਕਿਆ, ਅੱਜ ਤੱਕ ਵੀ ਨਹੀਂ ਰੁਕਿਆ। PNDT act ਨਾਲ ਗਰਭ ਦਾ ਪਤਾ ਐਸਡੀ ਥੋੜਾ ਰੁਕ ਗਈ, ਨਹੀਂ ਰੁਕ ਸਕਦੀ। ਰੁਕ ਸਕਦੀ ਤਾਂ ਸਿਰਫ ਅਵੇਅਰਨੈਸ ਨਾਲ ਰੁਕ ਸਕਦੀ ਆ। ਤੁਸੀਂ ਹੁਣੇ ਕਿਹਾ ਖੌਫ ਦਾ ਮਾਹੌਲ, ਮੈਂ ਕਦੀ ਖੌਫ ਦਾ ਮਾਹੌਲ ਸੋਚ ਕੇ ਕਦੀ ਪੈਦਾ ਵੀ ਨਹੀਂ ਕੀਤਾ। ਮੇਰੀ ਅਪਰੋਚ ਬਾਈਲੈਟਰਲ ਰਹੀ ਹੈ ਔਰ ਮੈਂ ਚਾਹਿਆ ਆਪ ਜਿੱਥੇ ਗੰਦ ਵੇਚਣ ਵਾਲੇ ਜਾਂ ਘਟੀਆ ਮਿਆਰੀ ਚੀਜ਼ ਨਹੀਂ ਦਿੰਦੇ, ਉਹ ਜਿਹੜੇ ਖਾਣ ਵਾਲੇ ਉਹ ਗੁਰੇਜ਼ ਕਰਨ, ਉਹਨਾਂ ਨੂੰ ਅਵੇਅਰ ਕੀਤਾ ਹਰ ਤਰ੍ਹਾਂ ਨਾਲ। ਔਰ ਜਿਹੜਾ ਸਾਰਾ ਮੇਜਰ ਪਾਰਟ ਮੇਰਾ ਰਿਹਾ ਸੀਗਾ, ਉਹ ਲੋਕਾਂ ਨੂੰ ਅਵੇਅਰ ਕਰਨ ਲਈ ਰਿਹਾ ਸੀ ਔਰ ਮੈਂ ਉਹਦੇ 'ਚ ਅਕਾਲ ਪੁਰਖ ਦੀ ਮਿਹਰ ਨਾਲ ਕਾਮਯਾਬ ਵੀ ਹੋਇਆ।
ਜਿੱਦਾਂ ਤੁਸੀਂ ਰਿਟਾਇਰ ਹੋ ਰਹੇ ਹੋ, ਰਿਟਾਇਰ ਹੋਣ ਤੋਂ ਬਾਅਦ ਵੀ ਇਹ ਆਪਣੀ ਸੇਵਾ ਜਾਰੀ ਰੱਖੋਗੇ, ਸਮਾਜ ਸੇਵਾ ਜਿਹੜੀ ਤੁਸੀਂ ਕਰ ਰਹੇ ਹੋ?
ਹਾਂ, ਬਿਲਕੁਲ ਜੀ, ਮੈਂ ਛੱਡ ਹੀ ਇਸ ਲਈ ਰਿਹਾ ਕਿਉਂਕਿ ਇੱਥੇ ਕਈ ਮੇਰੀਆਂ ਉਸ ਸੇਵਾ ਲਈ ਮੇਰੀਆਂ ਪਾਬੰਦੀਆਂ ਮੇਰੇ 'ਤੇ, ਜਿਹਦੇ 'ਚ ਮੈਂ ਇੰਨਾ ਖੁੱਲ੍ਹ ਕੇ ਨਹੀਂ ਕੰਮ ਕਰ ਸਕਦਾ। ਮੈਨੂੰ ਲੱਗਦਾ ਵੀ ਮੇਰਾ ਜਿਹੜਾ ਪੋਟੈਂਸ਼ੀਅਲ ਆ, ਜਿੰਨਾ ਮੇਰੇ 'ਚ ਕੰਮ ਕਰਨ ਦਾ ਜਜ਼ਬਾ ਆ, ਉਹ ਡਾਊਨ ਹੋ ਜਾਂਦਾ, ਡਿਕਲਾਈਨ ਹੋ ਜਾਂਦਾ ਆ। ਔਰ ਮੈਂ ਕਈ ਚੀਜ਼ਾਂ 'ਚ ਚਾਹੁੰਦਾ ਹੁੰਦਾ ਅੱਗੇ ਵੱਧ ਕੇ ਕੰਮ ਕਰਾਂ, ਮੈਂ ਨਹੀਂ ਕਰ ਸਕਦਾ। ਮੈਂ ਉਹ ਜਿਹੜੀ ਲਿਮਟ ਮੇਰੇ 'ਤੇ ਲੱਗੀ, ਸੀਮਾ ਲੱਗੀ ਆ, ਉਹਨੂੰ ਮੈਂ ਹਟਾਉਣਾ ਚਾਹੁੰਦਾ ਸੀ। ਉਹ ਸੀਮਾ ਨੂੰ ਹਟਾਉਣ ਲਈ ਮੈਂ 3.5 ਸਾਲ ਪਹਿਲਾਂ retirement ਲਈ ਆ।
ਤੁਹਾਡੇ ਤੋਂ ਬਾਅਦ ਜਿਹੜੇ DHO ਸਾਹਿਬ ਆਊਗੇ, ਤੁਹਾਨੂੰ ਲੱਗਦਾ ਕਿ ਕੀ ਉਹਨਾਂ ਨੂੰ ਦਓਗੇ ਤੁਸੀਂ ਕੁਝ ਇੱਦਾਂ ਕੇ ਕੰਮ ਕਰਨ ਵਾਲੇ?
ਦੇਖੋ, ਮੈਂ ਆਪਣਾ ਜਵਾਬਦੇਹ ਆ, ਹਰ ਕੋਈ ਸਿਵਲ ਸਰਜਨ ਸਾਹਿਬ ਆਪਣੇ ਜਵਾਬਦੇਹ ਆ, ਖੜ੍ਹੇ ਆ ਡਾਕਟਰ ਸਾਹਿਬ। ਹਰ ਬੰਦਾ ਇੰਡੀਵਿਜੂਅਲੀ ਆਪਣੇ ਤੌਰ 'ਤੇ ਵਧੀਆ ਆ, ਜਿੰਨਾ ਕੰਮ ਕਰ ਰਿਹਾ ਠੀਕ ਕਰ ਰਿਹਾ, ਪਰ ਮੈਂ ਤਾਂ ਆਪਣਾ ਆਨਸਰੇਬਲ ਆ। ਮੈਂ ਜਿਹੜਾ ਮੇਰੇ ਤੋਂ ਬਾਅਦ ਆਊਗਾ, ਪਰ ਮੈਂ ਚਾਹੂੰਗਾ ਇੱਦਾਂ ਦਾ ਕਾਸ਼ ਇੰਡੀਆ ਵਿੱਚ ਜਾਂ ਪੰਜਾਬ ਨੂੰ ਤਾਂ ਲੈ ਲਈਏ, ਇੱਦਾਂ ਦਾ ਸਿਸਟਮ ਹੋ ਜਾਏ, ਮਜਬੂਰਨ ਇਹਨਾਂ ਨੂੰ ਕੰਮ ਕਰਨਾ ਪਵੇ ਸਭ ਨੂੰ, ਹਾਲਾਤ ਹੀ ਐਟਮੋਸਫੀਅਰ ਇੱਦਾਂ ਦਾ ਬਣ ਜੇ।
ਸਰ, ਮਿਲਾਵਟਖੋਰ ਜਿਹੜੇ ਕਾਫੀ ਖੁਸ਼ ਹੋਣੇ ਆ ਸ਼ਹਿਰ ਦੇ, ਤੇ ਜਿਹੜੇ ਤੁਹਾਡੇ ਚਾਹਵਾਨ ਜਿਹੜੇ ਮਾਯੂਸ ਹੋਣੇ ਆ, ਇਹਨਾਂ ਨੂੰ ਕੀ ਸੁਨੇਹਾ ਤੁਹਾਡਾ?
ਦੇਖੋ, ਚਾਹ ਜਿਹੜੇ ਖੁਸ਼, ਤੁਸੀਂ ਦੇਖਣਾ ਵੀ ਪਹਿਲਾਂ ਖੁਸ਼ ਕੌਣ ਹੁੰਦਾ ਤੇ ਦੁੱਖਣ ਵਾਲੀ ਗੱਲ ਹੈ ਵੀ ਦੁਖੀ ਕੌਣ ਹੁੰਦੇ ਆ, ਜਾਣ ਤੋਂ ਦੁੱਖ ਕਿਹਨਾਂ ਨੂੰ ਲੱਗਾ। ਜਿਹੜਾ ਬੰਦਾ ਐਂਟੀ ਸੋਸ਼ਲ ਹੈ, ਸਮਾਜ ਦੇ ਐਂਟੀ ਹੈ, ਉਹ ਮੈਨੂੰ ਲੱਗਦਾ ਵੀ ਉਹ ਖੁਸ਼ ਹੈ ਤਾਂ ਕੋਈ ਐਡੀ ਗੱਲ ਨਹੀਂ, ਉਹ ਖੁਸ਼ ਹੈ ਮੇਰੇ ਜਾਣ ਨਾਲ।
ਜਿਹੜੇ ਮਾਯੂਸ ਆ ਸਰ, ਤੁਹਾਡੇ ਚਾਹਵਾਨ ਜਿਹੜੇ ਮਾਯੂਸ ਹੋਣਗੇ ਵੀ ਡਾਕਟਰ ਸਾਹਿਬ ਨੇ ਹੁਣ ਰਿਜ਼ਾਈਨ ਕਰ ਦੇਣਾ ਤੇ ਕੌਣ ਦੇਖੂਗਾ ਜਿਹੜਾ ਮਿਆਰੀ ਫੂਡ ਜਿਹੜਾ ਕਿੱਦਾਂ ਉਪਲਬਧ ਹੋਊਗਾ?
ਉਹ ਜਿਹੜਾ ਇੱਦਾਂ ਗੱਲ ਹੈਗੀ ਆ, ਕੋਈ ਚੀਜ਼ ਜਿਹੜਾ ਮੈਂ ਲੈ ਕੇ ਟਾਰਗੇਟ ਚੱਲਾਂ ਆ, ਮੈਂ ਇਹ ਸੋਚ ਕੇ ਚੱਲਿਆ ਵੀ ਮੈਂ ਜਿਹੜਾ ਉਹ ਮੇਰੇ ਵੀਰ ਆ ਜਿਨ੍ਹਾਂ ਦਾ ਇੱਦਾਂ ਦਾ ਸਵਾਲ ਹੈ, ਉਹਨਾਂ ਨੂੰ ਮੈਂ ਮਾਯੂਸ ਨਹੀਂ ਹੋਣ ਦਊਂਗਾ। ਮੈਂ ਕੁਛ ਇੱਦਾਂ ਦਾ ਕਰੂੰਗਾ ਵੀ ਜਿਹੜੇ ਮਿਲਾਵਟਖੋਰ ਆ, ਜਿਹੜੇ ਗੰਦ ਖਿਲਾਉਂਦੇ ਆ, ਜੇ ਉਹਨਾਂ ਦੀ ਖੁਸ਼ੀ ਆ ਉਹ ਬਹੁਤਾ ਚਿਰ ਖੁਸ਼ੀ ਬਰਕਰਾਰ ਨਾ ਰਹੇ, ਔਰ ਜਿਹੜੇ ਮਾਯੂਸ ਹੋਏ ਉਹਨਾਂ ਦੀ ਮਾਯੂਸੀ ਬਹੁਤਾ ਚਿਰ ਨਾ ਰਹੇ। ਕੁਛ ਇੱਦਾਂ ਦੀ ਪਾਥ 'ਤੇ, ਟਰੈਕ 'ਤੇ ਚੱਲ ਜਾਈਏ ਸਾਰੇ, ਉਹ ਦੇਖਾਂਗੇ ਕਿਹੜਾ ਪਾਥ ਹੈ, ਸਟਰੀਮ ਕਿਹੜੀ ਆ। ਵਿਜ਼ਨ ਮੇਰਾ ਬੜਾ ਕਲੀਅਰ ਆ ਜਿੱਧਰ ਨੂੰ ਮੈਂ ਜਾਣਾ ਹੁੰਦਾ, ਅਤੇ ਮੈਂ ਚਾਹੂੰਗਾ ਭਈ ਸਾਡਾ ਪੰਜਾਬ ਵਾਕਈ ਰੰਗਲਾ ਪੰਜਾਬ ਬਣੇ, ਸਾਡਾ ਪੰਜਾਬ ਇੱਕ ਬਿਊਟੀਫੁਲ ਪੰਜਾਬ ਬਣੇ ਜਿਹਦੀ ਅਸੀਂ ਸੁਪਨਾ ਲੈਂਦੇ ਹਾਂ। ਗੱਲਾਂ ਬਾਤਾਂ ਨਾਲ ਨਹੀਂ ਬਣਨਾ ਹੈਗਾ, ਨਾ ਗੱਲਾਂ ਨਾਲ ਅੱਜ ਤੱਕ ਬਣਿਆ ਇਹ, ਪ੍ਰੈਕਟੀਕਲੀ ਕਰਨਾ ਪਊਗਾ। DHO ਕੀਤੀ ਹੈ ਅਤੇ ਅੱਜ ਛੱਡਣ ਦਾ ਕੋਈ ਮਲਾਲ ਨਹੀਂ, ਉਦਾਸੀ ਹੁੰਦੀ ਆ ਕਿਉਂਕਿ ਇੰਨੇ ਸਟਾਫ ਨੂੰ ਇੰਨਾ ਤੁਹਾਡਾ ਪਿਆਰ ਹੁੰਦਾ ਆ, ਜਿੱਥੇ ਤੁਸੀਂ ਇੰਨਾ ਕੰਮ ਕੀਤਾ। ਬਟ ਨਾਲ ਦੇ ਨਾਲ ਮੈਨੂੰ ਇਹ ਲੱਗਦਾ ਵੀ ਮੈਂ ਵੱਡੇ ਕੌਜ਼ ਵਾਸਤੇ ਛੱਡ ਰਿਹਾ।
ਮੈਨੂੰ ਕੀ ਲੋੜ ਸੀ ਤਿਆਗਣ ਦੀ? ਸਾਰਾ ਕੁਝ ਤੁਸੀਂ ਦੇਖੋਗੇ ਜੇ ਗਣਿਤ ਤਾਂ ਸਾਰਿਆਂ ਦਾ ਹੀ ਵਧੀਆ ਆ ਤੇ ਲਾਸ ਹੀ ਲਾਸ ਹੈ ਹਰ ਚੀਜ਼ ਦਾ, ਫਾਇਦਾ ਤਾਂ ਨਹੀਂ ਛੱਡਣ 'ਚ ਹੈਗਾ। ਪਰ ਮੇਰਾ ਜਿਹੜਾ ਵਿਜ਼ਨ ਹੈ ਨਾ, ਉਹਦੇ ਮੁਤਾਬਕ ਮੈਂ ਬਹੁਤ ਵੱਡੇ ਕਾਜ਼ ਲਈ ਜਾ ਰਿਹਾ।
ਜਿਵੇਂ ਲੋਕਾਂ ਦਾ ਕਹਿਣਾ ਕਿ ਤੁਸੀਂ ਰਾਜਨੀਤੀ 'ਚ ਆ ਰਹੇ ਹੋ, ਤੇ ਰਾਜਨੀਤੀ 'ਚ ਆ ਕੇ ਵੀ ਇੱਦਾਂ ਸੇਵਾ ਕਰੋਗੇ ਕਿ ਰਾਜਨੀਤੀ ਦਿਖਾਓਗੇ ਜਿੱਦਾਂ ਬਾਕੀ?
ਮੈਂ ਕਹਿੰਦਾ ਰਾਜਨੀਤੀ ਦੇ ਖੇਤਰ ਤੇ ਗੱਲ ਤਾਂ ਜਿਹੜੀ ਹੈ ਨਾ ਕਰਾਂਗੇ, ਜਾਣਾ ਕਿ ਨਹੀਂ ਜਾਣਾ ਇਹ ਤਾਂ ਸਮਾਂ ਦੱਸੇਗਾ। ਪਰ ਮੈਂ ਤਾਂ ਤੁਹਾਨੂੰ ਇੱਕ ਗੱਲ ਕਹੀ ਹੈ ਭਈ DHO ਚਾਹੇ ਜਿੰਪਾ ਜੀ ਨੇ ਲਵਾਇਆ ਮੰਤਰੀ, ਚਾਹੇ ਇਹ ਜਾ ਕੇ ਲਵਾਇਆ, ਹੁਣ ਦੀ ਸਰਕਾਰ ਲਵਾਈ, ਚਾਹੇ ਪਹਿਲੀ ਸਰਕਾਰ ਲਵਾਈ, ਚਾਹੇ ਮਾਨਯੋਗ ਅਦਾਲਤ ਨੇ ਸਟੇ ਦਿੱਤਾ, DHO ਤਾਂ ਮੈਂ ਉਹੀ ਰਿਹਾ, ਕੰਮ ਤਾਂ ਮੈਂ ਉੱਦਾਂ ਹੀ ਕਰਦਾ ਰਿਹਾ। ਜਿਹੜੇ ਬੰਦੇ ਨੇ ਸੇਵਾ ਕਰਨੀ, ਜਿਹਦਾ ਟੈਂਪਰਾਮੈਂਟ ਜਿੱਦਾਂ ਦਾ ਹੁੰਦਾ ਉਹ ਨਹੀਂ ਹਟਦਾ ਹੁੰਦਾ, ਤੇ ਜਿਹੜਾ ਕਰਪਟ ਬੰਦਾ ਉਹਨੇ ਵੀ ਨਹੀਂ ਹਟਣਾ, ਭਾਵੇਂ ਜਿੱਦਾਂ ਦੀ ਮਰਜ਼ੀ ਪੋਸਟ ਤੇ ਬਿਠਾ ਦਿਓ। ਸੋ ਮੈਨੂੰ ਲੱਗਦਾ ਵੀ ਤੁਸੀਂ ਸਿਆਸਤ ਵਿੱਚ ਵੀ ਕਈ ਇੱਦਾਂ ਦੀਆਂ ਸ਼ਖਸੀਅਤਾਂ ਦੇਖੀਆਂ ਜਿਨ੍ਹਾਂ ਦਾ ਜਿਹੜਾ ਤੁਸੀਂ ਕਦੀ ਉਹਨਾਂ ਦੀ ਪਾਰਟੀ ਨੂੰ ਜਾਂ ਪਿੱਛੇ ਕਦੀ ਨਹੀਂ ਦੇਖਿਆ। ਤੁਸੀਂ ਉਸ ਪਰਸਨ ਨਾਲ ਹੀ ਫੋਕਸਡ ਰਹਿੰਦੇ ਹੋ, ਕਿਉਂਕਿ ਉਸ ਪਰਸਨ ਦਾ ਜਿਹੜਾ ਆਪਣੇ ਕੰਮ ਪ੍ਰਤੀ ਕਮਿਟਮੈਂਟ ਹੈ, ਉਹਦਾ ਜਿਹੜਾ ਸਟੇਚਰ ਐਡਾ ਉੱਚਾ ਹੁੰਦਾ ਤੇ ਲੋਕਾਂ ਦਾ ਨਜ਼ਰੀਆ ਕਦੇ ਧਿਆਨ ਹੀ ਨਹੀਂ ਜਾਂਦਾ ਵੀ ਉਹਨੂੰ ਕਿਹਨੇ ਲਵਾਇਆ, ਕਿਹੜੀ ਸਟਰੀਮ 'ਚ ਜਾ ਰਿਹਾ, ਕਿੱਧਰ ਜਾ ਰਿਹਾ। ਨੋ, ਉਹਦਾ ਕੰਮ ਹੀ ਇੰਨਾ ਹੁੰਦਾ, ਲੋਕਾਂ ਦਾ ਧਿਆਨ ਹਟ ਜਾਂਦਾ ਹਰ ਚੀਜ਼ ਵੱਲੋਂ। ਸੋ ਮੈਂ ਚਾਹੂੰਗਾ ਵੀ ਮੁੱਦੇ ਬਹੁਤ ਮੋਟੇ, ਬੜੇ ਸੈਂਸਿਟਿਵ ਆ, ਸਾਡੇ ਇਸ਼ੂਜ਼ ਬੜੇ ਵੱਡੇ ਵੱਡੇ ਆ, ਬਹੁਤ ਬੇਕਾਰ ਦੀ ਐਨਰਜੀ ਲਾਤੀ ਐਵੇਂ ਆਪਸ ਵਿੱਚ ਨਿੰਦਦੇ, ਇੱਕ ਦੂਜੇ ਨੂੰ ਕੰਡੈਮ ਕਰਦੇ, ਉਹ ਹਟੀਏ ਉਹਦੇ ਤੋਂ। ਮੈਂ ਇੱਕ ਲਾਈਨ ਜ਼ਰੂਰ ਸ਼ੇਅਰ ਅੱਜ ਬੋਲਦਾ, ਤੂੰ ਮੁਝੇ ਜੋ ਅੱਜ ਦਾ ਮੈਂ ਦੇਖਿਆ ਕਿ ਤੂੰ ਮੁਝੇ ਮੈਂ ਤੁਝੇ ਇਲਜ਼ਾਮ ਦੇਤੇ ਹੈ ਮਗਰ ਆਪਣੇ ਅੰਦਰ ਝਾਂਕਤਾ ਤੂੰ ਵੀ ਨਹੀਂ ਮੈਂ ਵੀ ਨਹੀਂ। गलत फहमियों ने पैदा कर दी हम दोनों में दूरियां, वरना फितरत का बुरा तू भी नहीं मैं भी नहीं। हम दोनों का सफ़र तो है जारी लेकिन एक पल के लिए रुका तू भी नहीं मैं भी नहीं। ਸੋ ਮੈਂ ਇਹ ਕਹਿਣਾ ਚਾਹੁੰਦਾ, ਇਹ ਸਿਨੈਰੀਓ ਵੀ ਦੇਖ ਲਿਆ, ਅਗਲਾ ਵੀ ਸਿਨੈਰੀਓ ਦਿਖਾਵਾਂਗੇ।
ਡਾਕਟਰ ਸਾਹਿਬ, ਐਜ਼ ਅ DHO ਤੁਸੀਂ ਬਹੁਤ ਹਾਈ ਸਟੈਂਡਰਡ ਸੈੱਟ ਕੀਤਾ ਹੈ। ਡਾਕਟਰ ਸਾਹਿਬ, ਆਉਣ ਵਾਲੇ ਟਾਈਮ 'ਚ ਕੌਣ ਹੁਸ਼ਿਆਰਪੁਰ ਦਾ ਨਵਾਂ DHO ਹੋ ਸਕਦਾ ਹੈ? ਔਰ ਡਾਕਟਰ ਸਾਹਿਬ ਦੀ ਕਾਰਜ ਪ੍ਰਣਾਲੀ ਨੂੰ ਦੇਖਦਿਆਂ ਕਿਆ ਤੁਸੀਂ ਗੌਰਮੈਂਟ ਨੂੰ ਰਿਕਮੈਂਡ ਕਰੋਗੇ ਕਿ ਪੰਜਾਬ ਦੇ ਵਿੱਚ ਬੈਸਟ DHO ship ਦਾ ਅਵਾਰਡ ਰੱਖਿਆ ਜਾਵੇ?
ਹਾਂ, ਉਹ ਤਾਂ ਤੁਸੀਂ ਕਹੋ ਬੈਸਟ DHO ship ਦਾ ਅਵਾਰਡ, ਮੈਂ ਸਵਾਲ ਨਹੀਂ ਉਠਾ ਸਕਦਾ, ਉਹ ਤੁਸੀਂ ਉਠਾਓ। ਅਵਾਰਡ ਦਵਾਉਣੇ ਤੁਸੀਂ ਦਵਾਓ, ਜਿਹੜੇ ਅੱਗੇ ਵੀ ਤੁਸੀਂ ਮੈਨੂੰ ਬਹੁਤ ਦਵਾ ਦਿੱਤੇ ਆ। ਬਾਕੀ ਜਿਹੜਾ ਲਾਉਣਾ DHO ਅੱਗੇ ਕਿਹਨੇ ਮੇਰੇ ਤੋਂ ਬਾਅਦ ਰਿਪਲੇਸਮੈਂਟ ਆਉਣੀ ਆ, ਇਹ ਮੇਰਾ ਪ੍ਰੈਰੋਗੇਟਿਵ ਨਹੀਂ, ਇਹ ਤਾਂ ਸਰਕਾਰ ਦਾ ਪ੍ਰੈਰੋਗੇਟਿਵ ਹੈ, ਹੈਲਥ ਮਿਨਿਸਟਰ ਦੇਖਣਗੇ ਕਿਹਨੂੰ ਲਾਉਣਾ ਹੈ। ਪਰ ਮੈਂ ਇਹ ਜ਼ਰੂਰ ਕਹਿਣਾ, ਜਦੋਂ ਮੈਂ DHO ship join ਕੀਤੀ ਨਾ, ਤਾਂ ਮੈਨੂੰ ਜੇ ਕੋਈ ਟੀਚਰਾਂ ਕਰਦੇ ਹੁੰਦੇ ਸੀ ਮੇਰੇ ਪਹਿਲੇ DHO, ਤਾਂ ਮੈਂ ਉਹਨਾਂ ਨੂੰ ਕਹਿਣਾ ਸੀ ਤੁਹਾਡੇ ਬੀਜੇ ਕੰਡੇ ਚੁਗ ਰਿਹਾ ਤੇ ਬੜਾ ਮੁਸ਼ਕਲਾਂ ਜੇ ਅੱਜ ਆ ਰਹੀਆਂ, ਤੁਹਾਡੀਆਂ ਕਰਤੂਤਾਂ ਕਰਕੇ ਫੇਸ ਕਰ ਰਿਹਾ। ਤੇ ਮੈਂ ਇਹ ਜ਼ਰੂਰ ਕਹਿਣਾ ਵੀ ਮੈਂ ਜੇ ਕੋਈ ਬੰਦਾ ਅੱਗੇ ਤੋਂ ਕੋਈ ਚਾਹੇ ਵੀ ਮੈਂ ਗਲਤ ਪ੍ਰੈਕਟਿਸ ਕਰਨੀ ਹੈ DHO, ਮੈਂ ਉਹਦੇ ਲਈ ਵੀ ਕੰਡੇ ਇੰਨੇ ਕੁ ਬੀਜ ਤੇ ਉਹਦੇ ਲਈ ਵੀ ਰਾਹ ਸੌਖਾ ਨਹੀਂ ਰਿਹਾ। ਜੇ ਕੋਈ ਕਰਪਸ਼ਨ ਕਰਨੀ ਚਾਹੇਗਾ, ਇਹ ਰਾਹ ਉਹਦੇ ਲਈ ਵੀ ਨਹੀਂ ਸੌਖਾ ਹੈ।
ਡਾਕਟਰ ਸਾਹਿਬ, ਅੱਜ ਦੇ ਦਿਨ ਆਪਣੇ ਪੇਰੈਂਟਸ ਨੂੰ ਮਿਸ ਕਰਦੇ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇੰਨਾ ਹੀ ਕਹਿਣਾ ਚਾਹੂੰਗਾ, ਪੇਰੈਂਟਸ ਜਿਨ੍ਹਾਂ ਨੇ ਤੁਹਾਨੂੰ ਸੰਸਕਾਰ ਦਿੱਤੇ ਹੁੰਦੇ, ਜਿਨ੍ਹਾਂ ਤੁਹਾਨੂੰ ਬਹੁਤ ਕੁਛ ਇਸ ਰਾਹ 'ਤੇ ਇਮਾਨਦਾਰੀ ਦੇ ਤੋਰਿਆ, ਪਲ ਪਲ ਆਪਣੇ ਸਾਹ ਤੁਹਾਨੂੰ ਚੰਗਾ ਸਿਰਜਣਾ ਕਰਨ ਵਾਸਤੇ ਲਗਾਇਆ।